ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸਰੂਪ ਜੋ ਟਰਾਲੀ ਵਿੱਚ ਬਿਰਾਜਮਾਨ ਨੇ, ਉਹ ਸ਼੍ਰੀ ਗੁਰੂ ਰਵਿਦਾਸ ਗੇਟ ਤੇ ਪਹੁੰਚ ਗਏ ਨੇ। ਜੋ ਨਗਰ ਕੀਰਤਨ ਸਵੇਰੇ 9 ਵਜੇ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੋਂ ਆਰੰਭ ਹੋਇਆ ਸੀ, ਪਿੰਡਾਂ ਦੀ, ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਇਸ ਵੇਲੇ ਸ਼੍ਰੀ ਗੁਰੂ ਰਵਿਦਾਸ ਗੇਟ ਤੇ ਪਹੁੰਚ ਚੁੱਕੇ ਨੇ। ਤੇ ਅਸੀਂ ਸਾਰੇ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੋਂ 108 ਸੰਤ ਰਾਮ ਸਿੰਘ ਜੀ ਹਰੀਪੁਰ ਵਾਲੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਟੇਜ ਤੇ ਆ ਜਾਓ। ਆਈਆਂ ਸੰਗਤਾਂ ਨੂੰ ਸਰਪਾਉ ਦੇਣੇ ਆਪਾਂ। ਤੋਂ ਪਰਮਜੀਤ ਸਿੰਘ ਜੀ ਪਾਠੀ ਸਾਹਿਬ ਸਾਡੇ ਹੈੱਡ ਗ੍ਰੰਥੀ, ਕਮਲਜੀਤ ਸਿੰਘ ਜੀ ਪਾਠੀ ਸਾਹਿਬ ਤੇ ਰਾਜਕੁਮਾਰ ਜੀ ਚੌਂਕੜੀਆ, ਸ਼੍ਰੀ ਹਰੀ ਸਿੰਘ ਜੀ, ਉਹ ਵੀ ਟਰਾਲੀ ਤੇ ਬਿਰਾਜਮਾਨ ਨੇ।
ਹੈਲੋ, ਆ ਜਾ ਇੱਧਰ ਆ, ਲੰਬੜਦਾਰ ਕੋਲ ਆ ਜਾ, ਲੰਬੜਦਾਰ ਕੋਲ ਆ ਜਾ।
108 ਸੰਤ ਰਾਮ ਸੇਵਕ ਜੀ ਡੇਰਾ ਹਰੀਪੁਰ ਵਾਲੇ, ਉਹਨਾਂ ਨੂੰ ਬੇਨਤੀ ਆ ਕਿ ਇੱਥੇ ਸਟੇਜ ਤੇ ਆ ਜਾਣ ਜੀ।
ਆ ਤੇ ਮੈਂ ਲੰਬੜਦਾਰ ਦੇ ਕੋਲ ਖੜਾ।
ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪ੍ਰਬੰਧਕ ਕਮੇਟੀਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਹਿਯੋਗ। ਤੇ ਇਸ ਤਰ੍ਹਾਂ ਹੀ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਜਿੱਥੋਂ ਤੁਸੀਂ ਆਏ ਆ, ਬੜੀ ਸ਼ਾਂਤੀਪੂਰਵਕ ਪਹੁੰਚਣਾ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ, ਹੈਲੋ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਹੁਣ ਟਰਾਲੀਆਂ ਪਿੰਡਾਂ ਨੂੰ ਜਾਣੀਆਂ ਵਾ, ਜਿਹੜੇ ਆਪਣੇ ਪੀਸੀਆਰ ਆ ਜਾਂ ਚੌਂਕੀ ਇੰਚਾਰਜ ਆ, ਉਹਨਾਂ ਨੂੰ ਬੇਨਤੀ ਕਰਾਂਗੇ ਅਸੀਂ ਕਿ ਉਹ ਇਹਨਾਂ ਦਾ ਖਿਆਲ ਰੱਖਣ ਕਿ ਉਹ ਆਪਣੀ ਜਿਹੜੀ ਫੋਰਸ ਆ ਜਾਂ ਪੀਸੀਆਰ ਆ, ਉਹ ਆਪਣੀ ਜਿਹੜੀ ਗਸ਼ਤ ਆ ਵਧਾ ਦੇਣ। ਬਹੁਤ ਬਹੁਤ ਧੰਨਵਾਦ ਜੀ।
ਉਹ ਤਾਂ ਡਾਕਟਰ ਫੜ।
108 ਸੰਤ ਰਾਮ ਸੇਵਕ ਜੀ ਹਰੀਪੁਰ ਵਾਲੇ, ਉਹਨਾਂ ਨੂੰ ਬੇਨਤੀ ਆ ਕਿ ਇੱਥੇ ਸਟੇਜ ਤੇ ਆ ਜਾਓ ਜੀ।